ਤੈਨੂੰ ਕੋਈ ਨਹੀਂ ਦੇਰ ਤੇ ਆਇਆ ਹੈ ਮਰ ਜੂ ਵੀ ਅਭੀ ਮਾਰੋਗੇ ਇਹ ਜੀ 23 ਤਰੀਕ ਦੀ ਰਾਤ ਦੀ ਘਟਨਾ ਹੈ ਸਾਨੂੰ ਤਾਂ ਕੱਲ ਪਤਾ ਲੱਗਾ ਸਾਡੇ ਜੀਜਾ ਜੀ ਸੀਗੇ ਸਰਦਾਰ ਧਰਮਿੰਦਰ ਸਿੰਘ ਜੀ ਯੋਗੀ ਪਿਛਲੇ 1 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਉੱਥੇ ਸਰੀ ਦੇ ਵਿੱਚ ਸੀ ਕੈਨੇਡਾ ਦੇ ਵਿੱਚ ਤੇ ਟਰਾਲੇ ਦਾ ਹੀ ਐਕਸੀਡੈਂਟ ਹੋਇਆ ਸਾਨੂੰ ਕੱਲ ਪਤਾ ਲੱਗਾ ਤੇ ਕੰਪਨੀ ਉੱਥੇ ਸਰੀ ਦੀ ਹੈ ਤੇ ਕ੍ਰਿਫੋ ਡੈਡ ਬੋਡੀ ਦਾ ਕਿਸ ਤਰ੍ਹਾਂ ਜੀ ਕੀ ਕਹਿ ਰਹੇ ਡੈਡ ਬੋਡੀ ਦਾ ਹਜੇ ਸਾਨੂੰ ਕੁਝ ਨਹੀਂ ਦੱਸਿਆ ਜੀ ਉਹ ਕਹਿੰਦੇ ਟਰਾਲੇ ਨੂੰ ਬਲਾਸਟ ਮਤਲਬ ਬਲਾਸਟ ਹੋ ਗਿਆ ਅੱਗ ਲੱਗ ਗਈ ਹੈ ਤੇ ਪਰਿਵਾਰ ਨੂੰ ਸਾਨੂੰ ਕੱਲ ਹੀ ਪਤਾ ਲੱਗਾ ਜੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਪਿੱਛੇ ਸਾਡੇ ਘਰ ਚ ਕੋਈ ਹੁਕਮ ਹੋਦਾ ਵੀ ਇਕੱਲਾ ਹੀ ਸੀ ਇਹ ਤੇ ਮੇਰੇ ਘਰ 'ਚ ਕੌਣ ਕੌਣ ਟੀਮ ਅਗਰ ਬੱਚੇ ਕਿੰਨੇ? ਬੇਟੀ ਹੈ ਜੀ ਇੱਕ ਨੇਰੀ ਇੱਕ ਸੜੀ ਸਿਸਟਰ ਹੈ ਤੇ ਮਾਂ ਪਿਓ ਨੇ ਤੇ ਉਹ ਸਾਰੇ ਇੱਥੇ ਡਿਪੈਂਡਡ ਸੀਗੇ ਜੀ ਇੱਕੋ ਹੀ ਇਕੱਲਾ ਘਰ ਦੇ ਵਿੱਚ ਕਮਾਉਣ ਵਾਲਾ ਸੀ ਕੋਈ ਜ਼ਿਆਦਾ ਨਹੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਸਰਕਾਰ ਤੋਂ ਵੀ ਤੇ ਇਨਸਾਫ ਮਿਲਦਾ ਆ। ਆ ਇਹ ਸਾਡੇ ਨਗਰ ਰਾਮਪੁਰਾ ਦਾ ਸੁਨੀਕ ਹੈ ਧਰਮਿੰਦਰ ਸਿੰਘ ਨੌਜਵਾਨ ਬੜਾ ਮਿਹਨਤੀ ਨੌਜਵਾਨ ਸੀ। ਇੱਥੇ ਰਹਿੰਦਿਆਂ ਵੀ ਇਹ ਬਹੁਤ ਸੋਹਣੇ ਸੱਜੇ ਕੰਮ ਕਰਦਾ ਰਿਹਾ ਪੰਜਾਬ ਯੂਥ ਕਲੱਬਾਂ ਦੇ ਵਿੱਚ ਵੀ ਬਹੁਤ ਵੱਡਾ ਭਾਗ ਲਿਆ ਮੇਰੇ ਸਮਾਜ ਸੇਵਾ ਪਹੁੰਚਾ ਰਿਹਾ। ਉਹ ਸਮਾਂ ਇਹ ਸਿੰਗਾਪੁਰ ਲਾਇਆ ਸਾਲ ਕ ਪਹਿਲਾਂ ਇਹ ਕੈਨੇਡਾ ਚਲਾ ਗਿਆ ਜਿਹੜਾ ਅੱਜ ਪਤਾ ਲੱਗਾ ਕਿ ਉਹ ਕੱਲ ਪਰਿਵਾਰ ਨੂੰ ਤਾਂ ਕੱਲ ਪਤਾ ਲੱਗਾ ਕਿ ਪਿੰਡ ਚ ਜਿਹੜੇ ਸੰਗਤਾਂ ਜਾਂ ਇਲਾਕੇ ਚ ਅੱਜ ਪਤਾ ਲੱਗਾ ਸਵੇਰੇ ਕਿ ਆ ਘਟਨਾ ਵਾਪਰ ਗਈ ਹੈ ਜੋ ਸਰੀਰ ਦੇ ਵਿੱਚ ਇਹਨਾਂ ਦੇ ਟਰਾਲੇ ਦਾ ਐਕਸੀਡੈਂਟ ਹੋਇਆ ਹੈ ਔਰ ਇਹਨਾਂ ਭਿਆਨਕ ਐਕਸੀਡੈਂਟ ਹੋਇਆ ਕਹਿੰਦੇ ਆ ਕਿ ਉਹ ਜਿਹੜਾ ਟਰਾਲਾ ਵੀ ਬਲਸਟਰ ਹੋਇਆ ਤੇ ਬਹੁਤ ਦੁਖਦਾਈ ਘਟਨਾ ਹੈ ਮਿਹਨਤੀ ਤੇ ਗਰੀਬ ਪਰਿਵਾਰ ਹੈ ਮਾਪ ਲੋ ਵੀ ਜੁਰਗ ਨੇ ਅਜੇ ਜੜੀ ਛੋਟੀ ਬੱਚੀ ਐ ਮਤਲਬ ਪਰਿਵਾਰ ਦਾ ਕਮਾਈ ਦਾ ਜਿਹੜਾ ਸਹਾਰਾ ਸੀ ਕੇ ਤਰਮਿੰਦਰ ਹੀ ਸੀ ਜੋ ਵਿਦੇਸ਼ ਵਿੱਚ ਵਿਚਾਰਾ ਮਿਹਨਤ ਕਰਨ ਵਾਸਤੇ ਕਰ ਗਿਆ ਸੀ ਤੇ ਬਹੁਤੇ ਡੈੱਡ ਬੋਡੀ ਦਾ ਕਿਸ ਤਰ੍ਹਾਂ ਕੀ ਕਹਿ ਰਹੇ ਨੇ ਕੁਝ ਪਤਾ ਲੱਗਦਾ ਅਜੇ ਤੱਕ ਕੋਈ ਨਾ ਤਾਂ ਉਧਰ ਦੀ ਕੋਈ ਕਲੀਅਰ ਹੋਈ ਐ ਕੋਈ ਵੀ ਅਜੇ ਤਾਂ ਸਿਰਫ ਇਹਨਾਂ ਜਿਹੜੇ ਕੋ ਨਾਲ ਦੇ ਸਾਥੀ ਸਾਨੂੰ ਉਹਨਾਂ ਨੇ ਫੋਨ ਕੀਤੇ ਐ ਕਿ ਆ ਘਟਨਾ ਵਾਪਰ ਗਈ ਐ ਸੋ ਅਸੀਂ ਤਾਂ ਭਾਰ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆਂ ਇਹ ਇਹ ਸਾਰੀ ਇੱਕ ਪੜਤਾਲ ਕਰਕੇ ਤੇ ਜਿਹੜਾ ਪਰਿਵਾਰ ਨੂੰ ਉਧਰ ਦਾ ਜੋ ਵੀ ਪਾਣਾ ਵਾਪਰੇ ਆ ਉਹਦੀ ਸਾਰਾ ਕੁਝ ਦੱਸਿਆ ਜਾਵੇ ਕਿਉਂਕਿ ਮਨ ਦੇ ਵਿੱਚ ਕਈ ਤਰੰਗਾਂ ਹੁੰਦੀਆਂ ਨੇ ਮਨ ਵਿੱਚ ਕਈ ਗੱਲਾਂ ਰਹਿ ਜਾਂਦੀਆਂ ਨੇ ਵੀ ਕਿ ਕਿਵੇਂ ਪਾਣਾ ਵਾਪਰੇ ਆ ਕਿਵੇਂ ਹੋਇਆ ਕਿਵੇਂ ਨਹੀਂ ਹੋਇਆ ਸਾਨੂੰ ਤਾਂ ਜੋ ਇਸ ਤੱਕ ਇਨਫੋਰਮੇਸ਼ਨ ਵੀ ਮਿਲੀ ਆ ਕਿ ਉਹਦੀ ਡੈੱਡ ਬੋਡੀ ਵੀ ਜਿਹੜੀ ਹੈ ਉਹ ਬੁਰੀ ਤਰ੍ਹਾਂ ਉੱਥੇ ਜਲ ਚੁੱਕੀ ਸੀ ਤੇ ਬਹੁਤ ਦੁਖਦਾਈ ਘਟਨਾ ਹੈ ਫਿਰ ਦੁਬਾਰਾ ਮੰਗ ਕਰਦੇ ਆ ਕਿ ਪਰਿਵਾਰ ਨੂੰ ਜਿਹੜਾ ਇਤਰਵਾਸੀ ਦੇ ਤੌਰ ਤੇ ਇਨਸਾਫ ਤੋਂ ਆਏ ਕਿੰਨੇ ਬੱਚੇ ਕਿੰਨੇ ਸੀ ਤੇ ਬੱਚੇ ਇਹਦੇ ਇੱਕ ਕੁੜੀ ਆ ਇਹ ਕਿੰਨੇ ਸਾਲ ਦੀ ਹੈ ਕੁੜੀ ਆ ਮੇਰੇ ਤਿੰਨ ਸਾਲ ਦੀ ਹੋਏਗੀ